ਸਤਿਗੁਰਾਂ ਨੇ ਸੰਗਤਾਂ ਦੀ ਉਦਾਸੀ ਦੂਰ ਕਰਦੇ ਹੋਏ ਕੁਝ ਬਚਨ ਕਹੇ। ਇਮ ਕਹਿ ਸ਼੍ਰੀ ਪ੍ਰਭ ਸ਼ੋਕ ਨਿਵਾਰਾ, ਇੰਜ ਕਹਿ ਕੇ ਸਤਿਗੁਰਾਂ ਨੇ ਸੰਗਤਾਂ ਦੇ ਸ਼ੋਕ ਦਾ ਨਿਵਾਰਣ ਕੀਤਾ, ਭਾਵ ਉਦਾਸੀ ਦੂਰ ਕੀਤੀ। ਸਭ ਕੇ ਹਿਰਦੇ ਹਰਖ ਕੋ ਧਾਰਾ, ਸਾਰਿਆਂ ਦੇ ਹਿਰਦੇ ਵਿੱਚ ਖੁਸ਼ੀ ਆ ਗਈ। ਦੀਰਘ ਸ਼ਮਸ਼ ਉਦਰ ਲਗ ਆਈ, ਦੀਰਘ ਸ਼ਮਸ਼ ਯਾਨੀ ਲੰਮੀ ਦਾੜ੍ਹੀ, ਉਦਰ ਲਗ ਆਈ, ਉਦਰ ਭਾਵ ਪੇਟ, ਲਗ ਆਈ ਕਿ ਸਤਿਗੁਰਾਂ ਦੀ ਲੰਮੀ ਦਾੜ੍ਹੀ ਪੇਟ ਤੱਕ ਲੱਗਦੀ ਸੀ, ਟੱਚ ਹੁੰਦੀ ਸੀ। ਹਾਥਨ ਸਾਥ ਸੁਧਾਰ ਗੁਸਾਈ, ਭਾਵ ਸਤਿਗੁਰਾਂ ਨੇ ਹੱਥਾਂ ਨਾਲ ਦਾੜ੍ਹੀ ਨੂੰ ਸੁਧਾਰਿਆ। ਵਧ ਕਰ ਪਈ ਅਗਾਰੀ ਦੋਏ, ਲੰਮੀ ਦਾੜ੍ਹੀ ਸੀ ਤਾਂ ਵਧ ਕੇ ਦੋ ਹਿੱਸਿਆਂ ਵਿੱਚ ਹੋਈ ਪਈ ਸੀ, ਭਾਵ ਜਿਸ ਦੀ ਲੰਮੀ ਦਾੜ੍ਹੀ ਹੋਵੇ ਤਾਂ ਹਵਾ ਨਾਲ ਉਹ ਅੱਧੀ ਅੱਧੀ ਦੋ ਹਿੱਸਿਆਂ ਵਿੱਚ ਵੰਡੀ ਜਾਂਦੀ ਹੈ। ਕੁਛ ਕੁ ਫਰਕ ਤੇ ਦੀਖਤ ਸੋਏ, ਭਾਵ ਲੰਮੀ ਦਾੜ੍ਹੀ ਹੋਣ ਕਰਕੇ ਅੱਧੀ ਇੱਕ ਪਾਸੇ ਨੂੰ ਹੋ ਜਾਂਦੀ ਹੈ, ਅੱਧੀ ਇੱਕ ਪਾਸੇ ਨੂੰ, ਕੁਝ ਫਰਕ ਆ ਜਾਂਦਾ ਦਾੜ੍ਹੀ 'ਚ, ਗੈਪ ਆ ਜਾਂਦਾ। ਇਸੇ ਤਰ੍ਹਾਂ।